ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ channel M S W study for job ਦੇ ਵਿੱਚ। ਤੁਸੀਂ ਦੇਖ ਰਹੇ ਹੋ M S W study for job. ਇੱਕ ਗੁੱਡ ਨਿਊਜ਼ ਹੈ ਤੁਹਾਡੇ ਲਈ, ਜੋ ਕਿ ਕੈਪਟਨ ਅਮਰਿੰਦਰ ਸਰਕਾਰ ਨੇ ਡੇਢ ਸਾਲ ਦੇ ਵਿੱਚ ਪਹਿਲੀ ਵਾਰ ਇੱਕ ਫੈਸਲਾ ਲਿਆ ਕਿ ਜੋ ਨੌਜਵਾਨਾਂ ਦੇ ਭਵਿੱਖ ਲਈ, ਸੁਨਹਿਰੀ ਭਵਿੱਖ ਵਾਸਤੇ ਇੱਕ ਗੁੱਡ ਨਿਊਜ਼ ਹੈ। ਪੰਜਾਬ ਦੇ ਨੌਜਵਾਨਾਂ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਰਕਾਰੀ ਨੌਕਰੀਆਂ ਤੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ ਵੱਡਾ ਫੈਸਲਾ। ਕੀ ਹੈ ਫੈਸਲਾ? ਤੁਸੀਂ ਦੇਖ ਸਕਦੇ ਹੋ, ਇਹ ਨਿਊਜ਼ ਕੋਈ ਫੇਕ ਨਹੀਂ ਹੈਗੀ। ਜੀ ਨਿਊਜ਼ ਦੀ ਜਿਹੜੀ ਇਹ ਦੇਖ ਸਕਦੇ ਹੋ ਤੁਸੀਂ ਨਿਊਜ਼ ਫਲੈਸ਼ ਹੋ ਰਹੀ ਹੈ, ਜਿਸ ਦੇ ਵਿੱਚ ਕੀ ਹੈ, ਠੇਕੇ ਤੇ ਕੋਈ ਵੀ ਭਰਤੀ ਨਹੀਂ ਹੋਵੇਗੀ, ਠੇਕੇ ਤੇ ਕੋਈ ਵੀ ਭਰਤੀ ਨਹੀਂ ਹੋਵੇਗੀ। ਜਿਹੜਾ ਇਹ ਕੈਬਨਿਟ ਮਿਸ਼ਨ ਦੇ ਵਿੱਚ ਜਿਹੜੀ ਇਹ ਕੈਬਨਿਟ ਬੈਠੀ ਆ, ਉਸ ਦੇ ਵਿੱਚ ਕੀ ਹੈ, ਇਹ ਐਲਾਨ ਕਰ ਦਿੱਤਾ ਗਿਆ, ਅੱਜ ਤੋਂ ਬਾਅਦ ਜਿਹੜੀ ਠੇਕੇ ਤੇ ਪੰਜਾਬ ਦੇ ਵਿੱਚ ਕੋਈ ਵੀ ਭਰਤੀ ਨਹੀਂ ਹੋਵੇਗੀ, ਰੈਗੂਲਰ ਭਰਤੀਆਂ ਕੀਤੀਆਂ ਜਾਣਗੀਆਂ। ਦੇਖ ਸਕਦੇ ਹੋ ਤੁਸੀਂ, ਸਾਰੀਆਂ ਹੀ ਭਰਤੀਆਂ ਰੈਗੂਲਰ, ਸੂਬੇ ਵਿੱਚ ਸਿਰਫ ਰੈਗੂਲਰ ਭਰਤੀ ਹੀ ਹੋਣਗੀਆਂ। ਇਸ ਤੋਂ ਪਹਿਲਾਂ ਜਿੰਨੀਆਂ ਵੀ ਵੈਕੈਂਸੀਜ਼ ਆਈਆਂ ਪੰਜਾਬ ਦੇ ਵਿੱਚ ਗੌਰਮੈਂਟ ਜੋਬ, ਉਹਨਾਂ ਦੇ ਵਿੱਚ ਜਿਹੜੀ ਕੰਟਰੈਕਟ ਬੇਸ 'ਤੇ ਜਿਹੜੇ ਠੇਕੇ 'ਤੇ ਭਰਤੀਆਂ ਕੀਤੀਆਂ ਗਈਆਂ, ਉਹਨਾਂ ਨੂੰ ਹੁਣ ਖਤਮ ਕੀਤਾ ਜਾਵੇਗਾ। ਜਦੋਂ ਵੀ ਗੌਰਮੈਂਟ ਜੋਬ ਆਵੇਗੀ ਤਾਂ ਉਹ ਸਿਰਫ ਰੈਗੂਲਰ ਹੀ ਭਰਤੀ ਕੀਤੀ ਜਾਵੇਗੀ। ਸਾਰਾ ਠੇਕੇ ਦਾ ਜਿਹੜਾ ਝੰਜਟ ਇਹ ਚੱਕ ਦਿੱਤਾ ਗਿਆ। ਪੰਜਾਬ ਸਰਕਾਰ ਦਾ ਇੱਕ ਵੱਡਾ ਫੈਸਲਾ ਹੈ, ਇਸ ਲਈ ਨੌਜਵਾਨਾਂ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਜੇਕਰ ਤੁਸੀਂ ਪੰਜਾਬ ਦੇ ਹੋ, ਪਲੀਜ਼ ਵੀਡੀਓ ਲਾਈਕ ਜ਼ਰੂਰ ਕਰੋ, ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ ਜੀ। Thank you so much.